ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਸ਼ਾਂਤ ਨਕੋਦਰ ਤੋਂ, ਜੋ ਕਿ ਸਿੱਖ ਕੌਮ ਦੇ ਇੱਕ ਬਹੁਤ ਵੱਡੇ, ਬਹੁਤ ਮਹਾਨ ਵਿਦਵਾਨ ਢਾਡੀ ਪ੍ਰਚਾਰਕ ਹਨ। ਪਿਛਲੇ ਸਮੇਂ ਤੋਂ ਇਹਨਾਂ ਨੂੰ ਬ੍ਰੇਨ ਦੇ ਵਿੱਚ ਟਿਊਮਰ ਦੀ ਜਿਹੜੀ ਹੈ ਪ੍ਰੋਬਲਮ ਆਈ ਹੈ। ਸਾਧ ਸੰਗਤ ਜੀ, ਜਨਵਰੀ ਦੇ ਮਹੀਨੇ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਜਿਹੜਾ ਟਰੀਟਮੈਂਟ ਹੈ, ਉਹ ਕੈਪੀਟਲ ਹਸਪੀਟਲ ਔਰ ਵੱਖ-ਵੱਖ ਹਸਪੀਟਲਾਂ ਵਿੱਚ ਚੱਲਦਾ। ਇਸ ਵੇਲੇ ਇਹਨਾਂ ਦੀ ਕੀਮੋਥੈਰੇਪੀ ਜਿਹੜੀ ਹੈ ਉਹ ਕੰਪਲੀਟ ਹੋ ਚੁੱਕੀ ਹੈ ਔਰ ਰੇਡੀਏਸ਼ਨਸ ਜਿਹੜੀਆਂ ਉਹ ਚੱਲ ਰਹੀਆਂ। ਸੋ ਦਾਸ ਦੇ ਵੱਲੋਂ ਆਪ ਸਭ ਨੂੰ ਸੰਗਤਾਂ ਨੂੰ, ਵਿਦੇਸ਼ ਦੀਆਂ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੇਖੋ, ਜੇਕਰ ਅਸੀਂ ਆਪਣੇ ਪ੍ਰਚਾਰਕ ਨਹੀਂ ਸਾਂਭੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿੱਖ ਕੌਮ ਦਾ ਪ੍ਰਚਾਰ ਜਿਹੜਾ ਉਹ ਕਿਸ ਤਰੀਕੇ ਨਾਲ ਕਰ ਸਕਾਂਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੀ ਹੈ, ਸਾਡੇ ਵੀਰ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਸ਼ਾਂਤ ਨਕੋਦਰ ਤੋਂ, ਜੋ ਕਿ ਸਿੱਖ ਕੌਮ ਦੇ ਇੱਕ ਬਹੁਤ ਵੱਡੇ, ਬਹੁਤ ਮਹਾਨ ਵਿਦਵਾਨ ਢਾਡੀ ਪ੍ਰਚਾਰਕ ਹਨ। ਪਿਛਲੇ ਸਮੇਂ ਤੋਂ ਇਹਨਾਂ ਨੂੰ ਬ੍ਰੇਨ ਦੇ ਵਿੱਚ ਟਿਊਮਰ ਦੀ ਜਿਹੜੀ ਹੈ ਪ੍ਰੋਬਲਮ ਆਈ ਹੈ। ਸਾਧ ਸੰਗਤ ਜੀ, ਜਨਵਰੀ ਦੇ ਮਹੀਨੇ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਜਿਹੜਾ ਟਰੀਟਮੈਂਟ ਹੈ, ਉਹ ਕੈਪੀਟਲ ਹਸਪੀਟਲ ਔਰ ਵੱਖ-ਵੱਖ ਹਸਪੀਟਲਾਂ ਵਿੱਚ ਚੱਲਦਾ। ਇਸ ਵੇਲੇ ਇਹਨਾਂ ਦੀ ਕੀਮੋਥੈਰੇਪੀ ਜਿਹੜੀ ਹੈ ਉਹ ਕੰਪਲੀਟ ਹੋ ਚੁੱਕੀ ਹੈ ਔਰ ਰੇਡੀਏਸ਼ਨਸ ਜਿਹੜੀਆਂ ਉਹ ਚੱਲ ਰਹੀਆਂ। ਸੋ ਦਾਸ ਦੇ ਵੱਲੋਂ ਆਪ ਸਭ ਨੂੰ ਸੰਗਤਾਂ ਨੂੰ, ਵਿਦੇਸ਼ ਦੀਆਂ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੇਖੋ, ਜੇਕਰ ਅਸੀਂ ਆਪਣੇ ਪ੍ਰਚਾਰਕ ਨਹੀਂ ਸਾਂਭੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿੱਖ ਕੌਮ ਦਾ ਪ੍ਰਚਾਰ ਜਿਹੜਾ ਉਹ ਕਿਸ ਤਰੀਕੇ ਨਾਲ ਕਰ ਸਕਾਂਗੇ। ਸੋ ਦਾਸ ਵੱਲੋਂ ਬੇਨਤੀ ਹੈ, ਜਿੱਥੇ ਜਿੱਥੇ ਵੀ ਇਹ ਵੀਡੀਓ ਜਾਂਦੀ ਹੈ, ਜੋ ਜੋ ਵੀ ਇਸ ਵੀਡੀਓ ਦੇ ਨਾਲ ਸਾਂਝ ਪਾਉਂਦਾ ਹੈ, ਅਸੀਂ ਭਾਈ ਸਾਹਿਬ ਦੀ ਸਿੰਘਣੀ ਭੈਣ ਜੀ ਕੁਲਜੀਤ ਕੌਰ ਦਾ ਜਿਹੜਾ ਅਕਾਊਂਟ ਨੰਬਰ ਹੈ, ਉਹ ਨਾਲ ਅਸੀਂ ਡਿਸਪਲੇ ਕੀਤਾ ਹੋਇਆ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨਾ ਵੀ ਆਪ ਜੀ ਦੇ ਕੋਲੋਂ ਤਿਲ ਫੁੱਲ ਹੋਵੇ, ਉਹ ਤੁਸੀਂ ਭੈਣ ਜੀ ਦੇ ਅਕਾਊਂਟ ਦੇ ਵਿੱਚ ਡਾਇਰੈਕਟ ਪਾਉਣਾ ਹੈ। ਸੋ ਸਾਧ ਸੰਗਤ ਜੀ, ਤਾਂ ਜੋ ਭਾਈ ਸਾਹਿਬ ਦਾ ਇਲਾਜ ਜਿਹੜਾ ਹੈ ਉਹ ਵਧੀਆ ਤਰੀਕੇ ਦੇ ਨਾਲ ਹੋ ਸਕੇ। ਇਹਨਾਂ ਦੇ ਬੱਚੇ ਹਲੇ ਛੋਟੇ ਹਨ, ਇੱਕ ਬੱਚੀ ਛੋਟੀ ਹੈ ਜਿਹੜੀ 5th class ਵਿੱਚ ਪੜ੍ਹਦੀ ਹੈ। ਬਾਕੀ ਬੱਚੇ ਚਲੋ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਥੋੜ੍ਹਾ ਬਹੁਤਾ ਆਪਣਾ ਉਹਨਾਂ ਨੇ ਕਾਰਜ ਸੰਭਾਲਿਆ ਹੋਇਆ। ਸੋ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਸਾਹਿਬ ਦੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਸ਼ਾਂਤ ਨਕੋਦਰ ਤੋਂ, ਜੋ ਕਿ ਸਿੱਖ ਕੌਮ ਦੇ ਇੱਕ ਬਹੁਤ ਵੱਡੇ, ਬਹੁਤ ਮਹਾਨ ਵਿਦਵਾਨ ਢਾਡੀ ਪ੍ਰਚਾਰਕ ਹਨ। ਪਿਛਲੇ ਸਮੇਂ ਤੋਂ ਇਹਨਾਂ ਨੂੰ ਬ੍ਰੇਨ ਦੇ ਵਿੱਚ ਟਿਊਮਰ ਦੀ ਜਿਹੜੀ ਹੈ ਪ੍ਰੋਬਲਮ ਆਈ ਹੈ। ਸਾਧ ਸੰਗਤ ਜੀ, ਜਨਵਰੀ ਦੇ ਮਹੀਨੇ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਜਿਹੜਾ ਟਰੀਟਮੈਂਟ ਹੈ, ਉਹ ਕੈਪੀਟਲ ਹਸਪੀਟਲ ਔਰ ਵੱਖ-ਵੱਖ ਹਸਪੀਟਲਾਂ ਵਿੱਚ ਚੱਲਦਾ। ਇਸ ਵੇਲੇ ਇਹਨਾਂ ਦੀ ਕੀਮੋਥੈਰੇਪੀ ਜਿਹੜੀ ਹੈ ਉਹ ਕੰਪਲੀਟ ਹੋ ਚੁੱਕੀ ਹੈ ਔਰ ਰੇਡੀਏਸ਼ਨਸ ਜਿਹੜੀਆਂ ਉਹ ਚੱਲ ਰਹੀਆਂ। ਸੋ ਦਾਸ ਦੇ ਵੱਲੋਂ ਆਪ ਸਭ ਨੂੰ ਸੰਗਤਾਂ ਨੂੰ, ਵਿਦੇਸ਼ ਦੀਆਂ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੇਖੋ, ਜੇਕਰ ਅਸੀਂ ਆਪਣੇ ਪ੍ਰਚਾਰਕ ਨਹੀਂ ਸਾਂਭੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿੱਖ ਕੌਮ ਦਾ ਪ੍ਰਚਾਰ ਜਿਹੜਾ ਉਹ ਕਿਸ ਤਰੀਕੇ ਨਾਲ ਕਰ ਸਕਾਂਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੀ ਹੈ, ਸਾਡੇ ਵੀਰ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਸ਼ਾਂਤ ਨਕੋਦਰ ਤੋਂ, ਜੋ ਕਿ ਸਿੱਖ ਕੌਮ ਦੇ ਇੱਕ ਬਹੁਤ ਵੱਡੇ, ਬਹੁਤ ਮਹਾਨ ਵਿਦਵਾਨ ਢਾਡੀ ਪ੍ਰਚਾਰਕ ਹਨ। ਪਿਛਲੇ ਸਮੇਂ ਤੋਂ ਇਹਨਾਂ ਨੂੰ ਬ੍ਰੇਨ ਦੇ ਵਿੱਚ ਟਿਊਮਰ ਦੀ ਜਿਹੜੀ ਹੈ ਪ੍ਰੋਬਲਮ ਆਈ ਹੈ। ਸਾਧ ਸੰਗਤ ਜੀ, ਜਨਵਰੀ ਦੇ ਮਹੀਨੇ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਜਿਹੜਾ ਟਰੀਟਮੈਂਟ ਹੈ ਉਹ ਕੈਪੀਟਲ ਹਸਪੀਟਲ ਔਰ ਵੱਖ-ਵੱਖ ਹਸਪੀਟਲਾਂ ਵਿੱਚ ਚੱਲਦਾ। ਇਸ ਵੇਲੇ ਇਹਨਾਂ ਦੀ ਕੀਮੋਥੈਰੇਪੀ ਜਿਹੜੀ ਹੈ ਉਹ ਕੰਪਲੀਟ ਹੋ ਚੁੱਕੀ ਹੈ ਔਰ ਰੇਡੀਏਸ਼ਨਸ ਜਿਹੜੀਆਂ ਉਹ ਚੱਲ ਰਹੀਆਂ। ਸੋ ਦਾਸ ਦੇ ਵੱਲੋਂ ਆਪ ਸਭ ਨੂੰ ਸੰਗਤਾਂ ਨੂੰ, ਵਿਦੇਸ਼ ਦੀਆਂ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੇਖੋ, ਜੇਕਰ ਅਸੀਂ ਆਪਣੇ ਪ੍ਰਚਾਰਕ ਨਹੀਂ ਸਾਂਭੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿੱਖ ਕੌਮ ਦਾ ਪ੍ਰਚਾਰ ਜਿਹੜਾ ਉਹ ਕਿਸ ਤਰੀਕੇ ਨਾਲ ਕਰ ਸਕਾਂਗੇ। ਸੋ ਦਾਸ ਵੱਲੋਂ ਬੇਨਤੀ ਹੈ, ਜਿੱਥੇ ਜਿੱਥੇ ਵੀ ਇਹ ਵੀਡੀਓ ਜਾਂਦੀ ਹੈ, ਜੋ ਜੋ ਵੀ ਇਸ ਵੀਡੀਓ ਦੇ ਨਾਲ ਸਾਂਝ ਪਾਉਂਦਾ ਹੈ, ਅਸੀਂ ਭਾਈ ਸਾਹਿਬ ਦੀ ਸਿੰਘਣੀ ਭੈਣ ਜੀ ਕੁਲਜੀਤ ਕੌਰ ਦਾ ਜਿਹੜਾ ਅਕਾਊਂਟ ਨੰਬਰ ਹੈ ਉਹ ਨਾਲ ਅਸੀਂ ਡਿਸਪਲੇ ਕੀਤਾ ਹੋਇਆ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨਾ ਵੀ ਆਪ ਜੀ ਦੇ ਕੋਲੋਂ ਤਿਲ ਫੁੱਲ ਹੋਵੇ ਉਹ ਤੁਸੀਂ ਭੈਣ ਜੀ ਦੇ ਅਕਾਊਂਟ ਦੇ ਵਿੱਚ ਡਾਇਰੈਕਟ ਪਾਉਣਾ ਹੈ। ਸੋ ਸਾਧ ਸੰਗਤ ਜੀ, ਤਾਂ ਜੋ ਭਾਈ ਸਾਹਿਬ ਦਾ ਇਲਾਜ ਜਿਹੜਾ ਹੈ ਉਹ ਵਧੀਆ ਤਰੀਕੇ ਦੇ ਨਾਲ ਹੋ ਸਕੇ। ਇਹਨਾਂ ਦੇ ਬੱਚੇ ਹਲੇ ਛੋਟੇ ਹਨ, ਇੱਕ ਬੱਚੀ ਛੋਟੀ ਹੈ ਜਿਹੜੀ 5th class ਵਿੱਚ ਪੜ੍ਹਦੀ ਹੈ। ਬਾਕੀ ਬੱਚੇ ਚਲੋ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਥੋੜ੍ਹਾ ਬਹੁਤਾ ਆਪਣਾ ਉਹਨਾਂ ਨੇ ਕਾਰਜ ਸੰਭਾਲਿਆ ਹੋਇਆ। ਸੋ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਸਾਹਿਬ ਦੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।